ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਦੀ ਜਿਹੜੀ ਆਪਣੀ ਨੈਕਸਟ ਵੀਡੀਓ ਰਹੂਗੀ, ਉਹ ਰਹਿਣਗੇ ਜੀ ਕਾਟਨ ਦੇ ਸੂਟ। ਬਹੁਤ ਵਧੀਆ ਕਾਟਨ ਦੇ ਸੂਟ ਨੇ ਜੀ, ਵਿਦ ਦੁਪੱਟਾ ਰਹਿਣਗੇ। ਬਹੁਤ ਸੋਹਣੇ ਸੂਟ ਨੇ, ਵੀਡੀਓ ਨੂੰ ਐਂਡ ਤੱਕ ਦੇਖੋ, ਸਾਡੇ ਪ੍ਰਾਈਜ਼ ਵਿੱਚ ਦੱਸੇ ਹੋਏ ਹੁੰਦੇ ਨੇ। ਤੇ ਬਾਕੀ ਤੁਸੀਂ ਆਪਣਾ ਜਿਹੜਾ ਆਪਣਾ ਨੰਬਰ ਹੈਗਾ ਉਹ 9253115036, 9253315036 ਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਲਓ ਜੀ, ਸੂਟ ਚੈੱਕ ਕਰੋ। ਤੇ ਜਿਹੜਾ ਇਹਦਾ ਦੁਪੱਟਾ ਹੈਗਾ, ਦੁਪੱਟਾ ਬੜਾ ਸੋਹਣਾ ਜਿਹਾ ਹੈਗਾ। ਦੁਪੱਟਾ ਪੂਰਾ ਖੁੱਲਾ ਡੁੱਲਾ ਰਹੂਗਾ, 2.5 ਮੀਟਰ ਦਾ ਪੂਰਾ। ਇਹਦੀ ਲੈਂਥ ਵਿਡਥ ਸਾਰੀ ਪ੍ਰੋਪਰ ਰਹੂਗੀ। ਮਸਲੀਨ ਦਾ ਦੁਪੱਟਾ ਰਹੂਗਾ। ਦੇਖੋ ਕਿੰਨਾ ਸੋਹਣਾ ਜਿਹਾ ਦੁਪੱਟਾ ਹੈਗਾ ਇਹਦਾ, ਪ੍ਰੋਪਰ ਸਿਰ ਦੇ ਉੱਤੇ ਖੜਨ ਵਾਲਾ ਹੈਗਾ, ਸਲਿੱਪ ਨਹੀਂ ਕਰਦਾ ਹੈਗਾ। ਫਰਸਟ ਕਲਰ ਇਹਦੇ ਵਿੱਚ ਇਹ ਰਹੂਗਾ, ਕਿੰਨਾ ਪਿਆਰਾ ਜਿਹਾ ਸ਼ੇਡ ਹੈ। ਆਲ ਓਵਰ ਸੂਟ ਰਹਿਣਗੇ, ਮੈਚਿੰਗ ਨਹੀਂ ਹੈਗੇ ਜੀ, ਸਾਰਾ ਆਲ ਓਵਰ ਸੂਟ ਰਹੂਗਾ ਜੀ 5 ਮੀਟਰ ਦਾ। ਬਹੁਤ ਸੋਹਣੀ ਕਾਟਨ ਹੈਗੀ, ਬਿਲਕੁਲ ਪਿਓਰ ਕਾਟਨ ਦੇ ਵਿੱਚ, ਬਿਲਕੁਲ ਸੀ ਥਰੂ ਨਹੀਂ ਹੈਗੀ, ਸੌਫਟ ਹੈਗੀ, ਕੋਈ ਇਹਦੇ ਵਿੱਚ ਰਲਾ ਨਹੀਂ ਹੈਗਾ, ਬਿਲਕੁਲ ਪਿਓਰ ਕਾਟਨ ਦੇ ਸੂਟ ਰਹਿਣਗੇ। ਤੇ ਬਾਕੀ ਤੁਹਾਨੂੰ ਪ੍ਰਾਈਜ਼ ਐਂਡ ਤੱਕ ਦੱਸ ਦੇਵਾਂਗੇ ਆਪਾਂ ਵੀਡੀਓ ਦੇ। ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਜਰੂਰ ਧਿਆਨ ਨਾਲ ਦੇਖੋ, ਸ਼ੇਅਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗਦੇ ਆ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਲਓ ਜੀ, ਨੈਕਸਟ ਕਲਰ ਇਸ ਡਿਜ਼ਾਈਨ ਦੇ ਵਿੱਚ ਇਹ ਵਾਲਾ ਆ ਗਿਆ। ਤੁਹਾਨੂੰ ਮੈਂ ਦੁਪੱਟੇ ਸਾਰੇ ਖੋਲ ਕੇ ਦਿਖਾ ਦਿੰਦੀ ਹਾਂ ਸਾਰਿਆਂ ਦੇ ਡਿਜ਼ਾਈਨ। ਡਿਜ਼ਾਈਨ ਬੜੇ ਪਿਆਰੇ ਪਿਆਰੇ ਜਿਹੇ ਨੇ ਸਾਰੇ ਦੁਪੱਟਿਆਂ ਦੇ, ਬਹੁਤ ਸੋਹਣੇ ਦੁਪੱਟੇ ਨੇ ਜੀ, ਖੁੱਲੇ ਡੁੱਲੇ ਜਿਹੇ। ਇਹ ਦੋ ਕਲਰ ਇਹਦੇ ਵਿੱਚ ਆ ਗਏ ਜੀ। ਤੇ ਨੈਕਸਟ ਕਲਰ ਆ ਗਿਆ ਜੀ ਇਹ ਵਾਲਾ ਗ੍ਰੇ ਸ਼ੇਡ, ਤੇ ਇਹਦਾ ਦੁਪੱਟਾ ਵੀ ਬਹੁਤ ਸੋਹਣਾ। ਸਾਰੇ ਡਿਜ਼ਾਈਨ ਨਾ ਬਹੁਤ ਸੋਹਣੇ ਨੇਗੇ, ਸਾਰਾ ਸਟੱਫ ਵੀ ਬਹੁਤ ਸੋਹਣਾ ਜੀ, ਬਿਲਕੁਲ ਸੌਫਟ ਸਟੱਫ ਹੈਗਾ ਤੇ ਦੁਪੱਟੇ ਬਹੁਤ ਸੋਹਣੇ ਨੇਗੇ। ਨਾਲ ਤੁਹਾਨੂੰ ਦੁਪੱਟੇ ਮਿਲ ਰਹੇ ਨੇਗੇ, ਡਾਈ ਕਰਵਾਉਣ ਦਾ ਜਾਂ ਐਕਸਟਰਾ ਤੋਂ ਲੈਣ ਦਾ ਕੋਈ ਉਹ ਨਹੀਂ ਹੈਗੀ। ਪ੍ਰਾਈਸ ਵੀ ਬਿਲਕੁਲ ਜੈਨੂਅਨ ਜਿਹਾ ਦੇਵਾਂਗੇ ਤੁਹਾਨੂੰ, ਤੁਹਾਨੂੰ ਪਸੰਦ ਆਊਗਾ ਆਪਣਾ ਪ੍ਰਾਈਸ ਵੀ। ਬਹੁਤ ਸੋਹਣੇ ਸੂਟ ਨੇ। ਤੇ ਨੈਕਸਟ ਇਹਦੇ ਵਿੱਚ ਆ ਗਿਆ ਜੀ ਇਹ ਵਾਲਾ। ਇਹ ਤਾਂ ਦੁਪੱਟਾ ਹੋ ਗਿਆ ਜੀ। ਲਓ ਜੀ, ਇਹਦਾ ਦੁਪੱਟਾ ਹੋ ਗਿਆ। ਸਾਰੇ ਸੂਟ ਇੱਕ ਤੋਂ ਇੱਕ ਨੇਗੇ, ਸਾਰੇ ਬਹੁਤ ਸੋਹਣੇ ਸੂਟ ਨੇਗੇ। ਤੇ ਨੈਕਸਟ ਇਹ ਵਾਲਾ ਆ ਗਿਆ ਜੀ। ਸਾਰੇ ਕਲਰ ਵੀ ਬਹੁਤ ਸੋਹਣੇ ਨੇਗੇ, ਪ੍ਰਿੰਟ ਕਲਰ ਬਹੁਤ ਸੋਹਣੇ ਨੇ, ਆਲ ਓਵਰ ਸੂਟ ਰਹਿਣਗੇ ਸਾਰੇ। ਤੇ ਇਹਦਾ ਦੁਪੱਟਾ ਹੋ ਗਿਆ। ਸਾਰੇ ਦੁਪੱਟੇ ਸੋਹਣੇ ਨੇ ਜੀ, ਖੋਲਣ ਦੀ ਲੋੜ ਹੀ ਨਹੀਂ ਹੈਗੀ, ਬਹੁਤ ਸੋਹਣੇ ਦੁਪੱਟੇ ਨੇਗੇ, ਖੁੱਲੇ ਡੁੱਲੇ, ਬਹੁਤ ਪਿਆਰੇ ਪਿਆਰੇ ਦੁਪੱਟੇ ਨੇ। ਬਾਕੀ ਜਿਹੜਾ ਤੁਹਾਨੂੰ ਪਸੰਦ ਆਊਗਾ, ਉਹਦਾ ਦੁਪੱਟਾ ਆਪਾਂ ਖੋਲ ਕੇ ਦਿਖਾ ਦਾਂਗੇ। ਤੇ ਨੈਕਸਟ ਕਲਰ ਆ ਗਿਆ ਜੀ ਇਹ ਵਾਲਾ। ਇਹ ਮੀਡੀਅਮ ਸ਼ੇਡ ਦੇ ਆ ਗਏ, ਜਿਵੇਂ ਮੰਮੀ ਆਂਟੀਆਂ ਦੇ ਲਈ ਕਹਿੰਦੇ ਨੇ ਜੀ ਸਾਡੇ ਲਈ, ਕਿਉਂਕਿ ਜ਼ਿਆਦਾ ਦੁਪੱਟੇ ਨਾਲ ਪਸੰਦ ਕਰਦੇ ਨੇਗੇ, ਇਸ ਲਈ ਆਪਾਂ ਦੁਪੱਟਿਆਂ ਦੇ ਨਾਲ ਹੀ ਸੂਟ ਲੈ ਕੇ ਆਏ ਆ ਉਹਨਾਂ ਦੇ ਲਈ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ, ਪ੍ਰਿੰਟ ਤੇ ਕਲਰ ਬੜਾ ਪਿਆਰਾ ਜੀ, ਮੀਡੀਅਮ ਜਿਹਾ ਹੈਗਾ।
ਤੇ ਇਹਦਾ ਦੁਪੱਟਾ ਵੀ ਬਹੁਤ ਸੋਹਣਾ ਹੈ, ਬਹੁਤ ਸੋਹਣਾ ਦੁਪੱਟਾ ਹੈਗਾ, ਸਿਰ ਤੇ ਖੜਨ ਵਾਲਾ। ਪ੍ਰੋਪਰ ਮਸਲੀਨ ਦੇ ਦੁਪੱਟੇ ਦੇ ਉੱਤੇ ਸਾਰਿਆਂ ਦੇ ਉੱਤੇ ਇਹਦਾ ਕੰਨੀ ਆਊਗੀ। ਦੁਪੱਟਾ ਚੈੱਕ ਕਰੋ ਤੁਸੀਂ, ਕਿੰਨਾ ਸੋਹਣਾ ਦੁਪੱਟਾ ਹੈ। ਬਹੁਤ ਪਸੰਦ ਆਉਂਦੇ ਨੇ ਮੰਮੀਆਂ ਨੂੰ। ਦੇਖਿਓ ਦੁਪੱਟਾ ਕਿੰਨਾ ਸੋਹਣਾ ਬਣਿਆ ਹੋਇਆ, ਵਿੱਚ ਡਾਟਸ ਜਿਹੇ ਵੀ ਬਣੇ ਹੋਏ ਨੇ, ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ ਹੈਗਾ। ਦੁਪੱਟਾ ਚੈੱਕ ਕਰੋ ਤੁਸੀਂ ਸਾਰਾ, ਬਹੁਤ ਸੋਹਣਾ ਦੁਪੱਟਾ ਹੈਗਾ। ਤੇ ਨੈਕਸਟ ਕਲਰ ਆ ਗਿਆ ਜੀ ਇਹ ਵਾਲਾ, ਪਿੰਕ ਦੇ ਵਿੱਚ, ਵੱਡੇ ਫਲਾਵਰ ਦੇ ਵਿੱਚ। ਸਾਰੇ ਕਲਰ ਇੱਕ ਤੋਂ ਇੱਕ ਹੈਗੇ ਨੇ ਜੀ। ਜਿਹੜਾ ਕਲਰ ਵੀ ਤੁਹਾਨੂੰ ਪਸੰਦ ਆਉਂਦਾ ਨਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰਿਓ। ਤੇ ਆਪਣਾ ਨੰਬਰ ਇੱਕੋ ਹੀ ਆਪਣਾ ਨੰਬਰ ਹੈ ਜੀ, ਹੋਰ ਕੋਈ ਆਪਣਾ ਨੰਬਰ ਨਹੀਂ ਹੈਗਾ ਐਕਸਟਰਾ, ਨਾ ਹੀ ਆਪਣਾ ਕੋਈ ਹੋਰ ਅਕਾਊਂਟ ਹੈਗਾ। ਕਿਸੇ ਨੂੰ ਵੀ ਹੋਰ ਤੁਸੀਂ ਆਪਣੀ ਪੇਮੈਂਟ ਪਾਉਂਦੇ ਹੋਗੇ ਤਾਂ ਉਹ ਤੁਸੀਂ ਆਪ ਜ਼ਿੰਮੇਵਾਰ ਹੋਵੋਗੇ। ਆਪਣਾ ਕੋਈ ਨਵਾਂ ਨੰਬਰ ਨਹੀਂ ਹੈਗਾ, ਨਵਾਂ ਅਕਾਊਂਟ ਨਹੀਂ ਹੈਗਾ, ਆਪਣਾ ਸਿਰਫ ਇੱਕੋ ਹੀ ਨੰਬਰ, ਇੱਕੋ ਹੀ ਅਕਾਊਂਟ ਹੈਗਾ। ਤੁਸੀਂ ਉਸੇ ਦੇ ਉੱਤੇ ਹੀ ਆਪਾਂ ਉਸੇ ਤੇ ਪੇਮੈਂਟ ਕੁਛ ਵੀ ਹੈ ਜੋ ਆਪਣਾ ਅੱਗੇ ਪ੍ਰੋਸੀਜਰ, WhatsApp ਤੇ ਆਪਣੀ ਸਾਰੀ ਗੱਲ ਹੁੰਦੀ ਹੈ। ਨਾ ਤਾਂ ਆਪਾਂ YouTube ਤੇ ਸਿਰਫ ਵੀਡੀਓਜ਼ ਨੇਗੀਆਂ, ਕਮੈਂਟ ਕਰੋ, ਦੇਖੋ ਹੈ ਨਾ, ਤੇ ਸੁਝਾਅ ਦਿਓ, ਬਟ ਆਪਣਾ ਨਾ ਹੀ ਕੋਈ ਆਪਾਂ ਇੰਸਟਾਗ੍ਰਾਮ ਹੈ ਚਾਹੇ ਫੇਸਬੁੱਕ ਹੈ, ਆਪਣੇ ਅਕਾਊਂਟ ਹੈਗੇ ਨੇ, ਬਟ ਆਪਾਂ ਕਦੇ ਵੀ ਕਿਸੇ ਉੱਥੇ ਨਹੀਂ, ਆਪਾਂ WhatsApp ਦੇ ਉੱਤੇ ਹੀ ਸਾਰਾ ਜਿਹੜਾ ਫਾਈਨਲ ਕਰਦੇ ਹਾਂ। ਸਕਰੀਨਸ਼ਾਟ ਤੁਸੀਂ WhatsApp ਤੇ ਭੇਜੋਗੇ, ਉੱਥੇ ਹੀ ਤੁਹਾਡੇ ਜਿਹੜਾ ਆਰਡਰ ਲਿਆ ਜਾਊਗਾ, ਤੁਹਾਡਾ ਸੂਟ ਹੋਲਡ ਕੀਤਾ ਜਾਊਗਾ। ਲਓ ਜੀ, ਦੇਖੋ ਕਿੰਨਾ ਪਿਆਰਾ ਜਿਹਾ ਹੈਗਾ, ਮੰਮੀਆਂ ਦਾਦੀਆਂ ਦੇ ਲਈ ਬਹੁਤ ਸੋਹਣਾ ਸੂਟ ਹੈਗਾ ਤੇ ਪ੍ਰਿੰਟ ਵੀ ਬਹੁਤ ਸੋਹਣਾ ਜਿਹਾ ਹੈਗਾ, ਬਹੁਤ ਸੋਹਣਾ ਕਲਰ ਹੈਗਾ। ਤੇ ਨੈਕਸਟ ਕਲਰ ਦੇਖੋ ਜੀ, ਇਹ ਵਾਲਾ ਆ ਗਿਆ। ਸਾਰੇ ਕਲਰ ਨਾ ਇੱਕ ਤੋਂ ਇੱਕ ਨੇ। ਇਹਦੇ ਵਿੱਚ ਕਈ ਸੂਟ, ਕਾਫੀ ਕਲਰ ਆਏ ਸੀਗੇ, ਬਟ ਆਪਾਂ ਨੂੰ ਵੀਡੀਓ ਨਹੀਂ ਪਾਈ ਹੈਗੀ। ਕਈ ਸੂਟ ਤਾਂ ਇਦਾਂ ਹੀ ਸੋਲਡ ਆਊਟ ਹੋ ਗਏ। ਤੇ ਨੈਕਸਟ ਕਲਰ ਇੱਕ ਹੋਰ ਆ ਗਿਆ ਜੀ, ਲਵੈਂਡਰ ਜਿਹੀ ਸ਼ੇਡ ਦੇ ਵਿੱਚ। ਇਹਨਾਂ ਦੇ ਵਿੱਚ ਹੋਰ ਵੀ ਕਲਰ ਆਏ ਸੀ। ਇਹ ਵਾਲੇ ਸੂਟਾਂ ਦੇ ਵਿੱਚ ਚਾਰ ਕਲਰ ਸੀ ਇਸ ਡਿਜ਼ਾਈਨ ਦੇ ਵਿੱਚ, ਇੱਦਾਂ ਹੀ ਸੋਲਡ ਆਊਟ ਹੋ ਗਏ ਸੀਗੇ। ਆਪਾਂ ਨੇ ਵੀਡੀਓ ਪਾਈ ਨਹੀਂ ਹੈਗੀ, ਟਾਈਮ ਨਹੀਂ ਲੱਗਿਆ। ਤੇ ਇੱਦਾਂ ਹੀ ਬਹੁਤ ਸੋਹਣਾ ਦੁਪੱਟਾ ਇਹਦਾ ਵੀ। ਲਓ ਜੀ। ਜਿਹੜੇ ਅੱਜ ਵਾਲੇ ਸੂਟ ਰਹਿਣਗੇ ਜੀ, ਇਹਨਾਂ ਦਾ ਪ੍ਰਾਈਸ ਰਹੂਗਾ 1200 ਰੁਪਏ, ਸਿਰਫ 1200 ਰੁਪਏ। ਸ਼ਿਪਿੰਗ ਫ੍ਰੀ ਰਹੂਗੀ ਇੰਡੀਆ ਦੀ, ਇੰਡੀਆ ਦੀ ਸ਼ਿਪਿੰਗ ਫ੍ਰੀ ਰਹੂਗੀ। 1200 ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਅਸੀਂ ਅੱਜ ਦੇ ਰਹੇ ਹਾਂਗੇ। ਇਹ ਵੀਡੀਓ ਅੱਜ ਤੇ ਕੱਲ੍ਹ ਦੇ ਲਈ ਹੈ ਜੀ, ਫਿਰ ਸ਼ਿਪਿੰਗ ਨਹੀਂ ਲੱਗੂਗੀ, ਸ਼ਿਪਿੰਗ ਅਲੱਗ ਤੋਂ ਲੱਗੂਗੀ, ਕਿਉਂਕਿ ਆਪਣੀ ਸ਼ਿਪਿੰਗ ਸਾਰੀ ਐਕਸਟਰਾ ਹੁੰਦੀ ਹੈ। ਬਟ ਆਪਾਂ ਨੇ ਇਹ 2 ਦਿਨ, ਕਿਉਂਕਿ ਆਪਾਂ 2-3 ਦਿਨ ਵੀਡੀਓ ਨਹੀਂ ਪਾਈਆਂ ਹੈਗੀਆਂ, ਇਸ ਕਰਕੇ ਆਪਣੇ ਕੋਲੇ ਜਿਹੜਾ ਸਟਾਕ ਹੈਗਾ ਸੀਗਾ, ਆਪਾਂ ਵੀਡੀਓ ਪਾ ਰਹੇ ਹਾਂਗੇ ਅੱਜ। ਪਹਿਲਾਂ ਵੀ ਆਪਣੀ ਪਹਿਲਾਂ ਵਾਲੀ ਵੀਡੀਓ ਜਿਹੜੀ ਆਪਾਂ ਨੇ ਪਾਈ ਸੀ, ਬਹੁਤ ਵਧੀਆ ਰਿਸਪੌਂਸ ਰਿਹਾ, ਸਾਰੇ ਸੋਲਡ ਆਊਟ ਰਹੇ, ਕੋਈ ਵੀ ਸੂਟ ਉਹਨਾਂ ਦੇ ਵਿੱਚੋਂ ਨਹੀਂ ਬਚਿਆ ਹੈਗਾ। ਸਿਰਫ ਇੱਕ ਸੂਟ ਹੈਗਾ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਆਪਣੇ ਕੋਲ, ਜਿਹੜਾ ਲਵਲੀਨ ਦਾ ਇੱਕ ਸੂਟ ਪਾਇਆ ਸੀਗਾ ਆਪਾਂ ਨੇ ਪਿੰਕ ਬਾਟਮ ਵਾਲਾ, ਬਾਕੀ ਸਾਰੇ ਸੂਟ ਸੋਲਡ ਆਊਟ ਨੇ। ਲਓ ਜੀ, ਅੱਜ ਇਹ ਸੂਟਾਂ ਦੇ ਉੱਤੇ ਵਿਦ ਤੁਹਾਨੂੰ ਦੁਪੱਟਾ ਮਿਲ ਰਿਹਾ ਜੀ। ਦੇਖੋ, ਡਾਈ ਲਾ ਲਓ, ਦੁਪੱਟਾ ਹੀ ਲਾ ਲਓ, ਕਿੰਨਾ ਹਨਾ ਕੋਸਟਲੀ ਪੈ ਜਾਂਦਾ ਹੈਗਾ ਆਪਾਂ ਨੂੰ। ਸਾਰਾ ਪ੍ਰਿੰਟ ਦੁਪੱਟਾ ਮਿਲ ਰਿਹਾ ਹੈਗਾ 1200 ਰੁਪਏ ਦੇ, ਸ਼ਿਪਿੰਗ ਵਿਦ ਹੋਊਗੀ, ਇੰਡੀਆ ਦੀ ਸ਼ਿਪਿੰਗ ਵਿਦ ਹੋਊਗੀ। ਆਪਣਾ ਨੰਬਰ ਮੈਂ ਦੁਬਾਰਾ ਤੋਂ ਰਿਪੀਟ ਕਰਨ ਲੱਗੀ ਹਾਂ, 9253115036 ਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।